ਓਪਰੇਸ਼ਨ ਕਾਸੋ ਤਹਿਤ ਪੁਲਿਸ ਦੇ ਹੱਥ ਲੱਗੀ ਵਡੀ ਕਾਮਜਾਬੀ, 18 ਗ੍ਰਾਮ ਹਹੈਰੋਇਨ ਸਣੇ ਪੁਲਿਸ ਨੇ ਇੱਕ ਨੂੰ ਕੀਤਾ ਕਾਬੂ। ਸੂਬਾ ਸਰਕਾਰ ਵੱਲੋਂ ਨਸ਼ਿਆਂ ਨੂੰ ਠੱਲ੍ਹ ਪਾਉਣ ਦੇ ਲਈ ਅਣਥੱਕ ਪ੍ਰਯਾਸ ਕੀਤੇ ਜਾ ਰਹੇ ਨੇ ਤਾਂ ਜੋ ਸੂਬੇ 'ਚ ਨਸ਼ੇ ਦੇ ਵਗ ਰਹੇ ਛੇਵੇਂ ਦਰਿਆ ਨੂੰ ਰੋਕਿਆ ਜਾ ਸਕੇ, ਪਰ ਉਸ ਦੇ ਬਾਵਜੂਦ ਕੁਝ ਲੋਕ ਅੱਜ ਵੀ ਪੰਜਾਬ ਦੀ ਜਵਾਨੀ ਨੂੰ ਰੋਲਣ 'ਚ ਲੱਗੇ ਹੋਏ ਨੇ ਅਤੇ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਰੋਕਣ ਦੇ ਲਈ ਅੱਜ ਪਠਾਨਕੋਟ ਪੁਲਿਸ ਵੱਲੋਂ ਓਪਰੇਸ਼ਨ ਕਾਸੋ ਤਹਿਤ ਛਾਪੇਮਾਰੀ ਕੀਤੀ ਗਈ ਅਤੇ ਇੱਕ ਸ਼ਖਸ ਨੂੰ 18 ਗ੍ਰਾਮ ਹੈਰੋਇਨ ਸਣੇ ਕਾਬੂ ਕੀਤਾ ਗਿਆ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਪਠਾਨਕੋਟ ਨੇ ਕਿਹਾ ਕਿ ਅੱਜ ਓਪਰੇਸ਼ਨ ਕਾਸੋ ਤਹਿਤ ਜ਼ਿਲ੍ਹੇ 'ਚ ਕੁੱਲ 8 ਆਰੋਪੀਆਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਵਿੱਚੋਂ ਦੋ ਪਠਾਨਕੋਟ ਸ਼ਹਿਰ ਦੇ ਰਹਿਣ ਵਾਲੇ ਹਨ, ਜਿਨ੍ਹਾਂ ਵਿੱਚੋਂ ਇੱਕ ਤੋਂ 18 ਗ੍ਰਾਮ ਹੈਰੋਇਨ ਫੜੀ ਗਈ ਹੈ। ਇਸ ਮੌਕੇ ਉਹਨਾਂ ਇਹਨਾਂ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਪੰਜਾਬ ਪੁਲਿਸ ਇਸ ਪਾਸੇ ਬਹੁਤ ਸਖਤ ਹੈ ਅਤੇ ਆਉਣ ਵਾਲੇ ਦਿਨਾਂ 'ਚ ਨਸ਼ੇ ਦਾ ਕੰਮ ਕਰ ਜੋ ਪ੍ਰਾਪਰਟੀ ਇਹਨਾਂ ਨਸ਼ਾ ਤਸਕਰਾਂ ਵੱਲੋਂ ਬਣਾਈ ਗਈ ਹੈ, ਉਸ ਨੂੰ ਤਹਿ ਢੇਰੀ ਕੀਤਾ ਜਾਵੇਗਾ।
ਓਪਰੇਸ਼ਨ ਚਲਾਇਆ ਜਾ ਰਿਹਾ, ਕੀ ਗੱਲ?
ਤੇ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਮਾਨਯੋਗ ਸੀਐਮ ਪੰਜਾਬ, ਉਹਨਾਂ ਦੀ ਸਪੈਸ਼ਲ ਡਾਇਰੈਕਸ਼ਨ ਪਿਛਲੇ ਕੁਝ ਦਿਨਾਂ 'ਚ ਆਈਆਂ ਤੇ ਉਹਨਾਂ ਨੇ ਕੈਬਨਿਟ ਸਬ ਕਮੇਟੀ ਵੀ ਬਣਾਈ ਹੈ ਕਿ ਵੀ ਜਿਹੜੀ ਨਸ਼ਿਆਂ ਦੇ ਉੱਪਰ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਨੂੰ ਵਾਚ ਕਰੂਗੀ। ਇਹਦੇ ਬਾਅਦ ਆਪਣੇ ਐਸਐਸਪੀ ਪਠਾਨਕੋਟ ਸ਼੍ਰੀ ਦਲਜਿੰਦਰ ਸਿੰਘ ਢਿੱਲੋਂ ਜੀ, ਇਹਨਾਂ ਦੀ ਵੀ ਸਾਨੂੰ ਖਾਸ ਹਦਾਇਤਾਂ ਆਈਆਂ। ਉਹਦੇ ਬਾਅਦ ਜਿਹੜਾ ਆਪਾਂ 1 ਮਾਰਚ ਤੋਂ ਸਪੈਸ਼ਲ ਡਰਾਈਵ ਜਿਹੜਾ ਪਠਾਨਕੋਟ 'ਚ ਜਿਹੜਾ ਸਟਾਰਟ ਕੀਤਾ ਤੇ ਉਹਦੇ ਮੱਦੇਨਜ਼ਰ ਆਪਾਂ ਜਿਹੜੇ ਆ ਆਪਣੇ ਸਿਟੀ ਸਬ ਡਿਵੀਜ਼ਨ 'ਚ ਕੁੱਲ ਤਿੰਨ ਐਫਆਈਆਰਜ਼ ਲੌਂਚ ਕੀਤੀਆਂ ਤੇ ਉਹਨਾਂ ਚੋਂ ਇੱਕ ਐਫਆਈਆਰ ਜਿਹੜੀ ਐਫਆਈਆਰ ਨੰਬਰ 20 ਹੈ, ਜਿੱਥੇ 18 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ, ਉਹਦੇ ਵਿੱਚ ਆਪਾਂ ਮੌਕੇ ਤੇ ਆਏ ਹਾਂ। ਹੁਣ ਇਸ ਏਰੀਏ 'ਚ ਪੂਰੀ ਆਪਾਂ ਸਰਚ ਕਰਾਂਗੇ ਤੇ ਦੇਖਾਂਗੇ ਸਾਨੂੰ ਕੋਈ ਹੋਰ ਵੀ ਕੋਈ ਰਿਕਵਰੀ ਹੁੰਦੀ ਹੈ ਕਿ ਨਹੀਂ। ਤੇ ਇਹ ਮੈਂ ਦੱਸ ਦੇਣਾ ਚਾਹੁੰਦਾ ਕਿ ਵੀ ਪੂਰੇ ਪਠਾਨਕੋਟ 'ਚ ਇਹ ਜਿਹੜਾ ਡਰਾਈਵ ਜਿਹੜਾ ਉਹ ਚੱਲ ਰਿਹਾ ਤੇ ਤਕਰੀਬਨ ਅੱਠ ਕੁ ਦੋਸ਼ੀ ਆਪਾਂ ਹੈਰੋਇਨ ਦੇ ਅਲੱਗ-ਅਲੱਗ ਕੇਸ 'ਚ ਆਪਾਂ ਫੜੇ ਆ ਪੂਰੇ ਪਠਾਨਕੋਟ ਜ਼ਿਲ੍ਹੇ 'ਚ। ਤੇ ਇਹਦੇ ਵਿੱਚ ਨਾ ਹੀ ਕੇਵਲ ਸਿਟੀ ਦੇ ਏਰੀਏ 'ਚ ਬਲਕਿ ਸੁਜਾਨਪੁਰ ਦੇ ਏਰੀਏ 'ਚ ਐਂਡ ਰੂਰਲ ਦੇ ਏਰੀਏ 'ਚ ਵੀ ਜਿਹੜਾ ਇਹ ਸਪੈਸ਼ਲ ਡਰਾਈਵ ਚੱਲ ਰਿਹਾ। ਤੇ ਇਸ ਤਰ੍ਹਾਂ ਹੀ ਮੈਂ ਤੁਹਾਨੂੰ ਇੱਕ ਇਹਨਾਂ ਨੂੰ ਡਰੱਗਸ ਪੈਡਲਰ ਨੂੰ ਬੜਾ ਇੱਕ ਸਟਰੋਂਗ ਮੈਸੇਜ ਲਾਣਾ ਚਾਹੁੰਦਾ ਕਿ ਜਿਹੜਾ ਵੀ ਬੰਦਾ ਇਹ ਸੋਚਦਾ ਹੈ ਕਿ ਵੀ ਆਪਾਂ ਨਸ਼ੇ ਵੇਚ ਕੇ ਤੇ ਇੱਥੇ ਸਰਵਾਈਵ ਕਰ ਲਾਂਗੇ, ਤੇ ਉਹ ਪੋਸੀਬਲ ਨਹੀਂ ਹੈ। ਹੁਣ ਪੁਲਿਸ ਜਿਹੜੀ ਹੈ ਖਾਸ ਤਵੱਜੋ ਦੇ ਕੇ ਉਹਨਾਂ ਦੇ ਖਿਲਾਫ ਚੱਲੂਗੀ। ਜਿਸ ਤਰ੍ਹਾਂ ਪੂਰੇ ਪੰਜਾਬ 'ਚ ਮੁਹਿੰਮ ਚੱਲ ਰਹੀ ਹੈ, ਜਿੱਥੇ ਜਿਹੜੇ ਪੈਡਲਰਸ ਦੇ ਹੈ, ਐਜ਼ ਪਰ ਲਾਅ, ਕਾਨੂੰਨ ਦੇ ਮੁਤਾਬਕ ਉਹਨਾਂ ਦੇ ਮਕਾਨ ਵੀ ਜਿਹੜੇ ਢਾਏ ਜਾ ਰਹੇ ਆ। ਤੇ ਇੱਥੇ ਵੀ ਆਪਾਂ ਪ੍ਰਪੋਜ਼ਲ ਤਿਆਰ ਕਰ ਰਹੇ ਆ, ਜਿਨ੍ਹਾਂ ਤੇ ਮਲਟੀਪਲ ਐਨਡੀਪੀਐਸ ਦੀ ਐਫਆਈਆਰਜ਼ ਹੈ, ਉਹ ਸਾਰਿਆਂ ਨੂੰ ਪਤਾ ਹੈ। ਤੇ ਮੇਰੀ ਉਹਨਾਂ ਨੂੰ ਸਖਤ ਚੇਤਾਵਨੀ ਹੈ ਕਿ ਵੀ ਉਹ ਆਪਣਾ ਪੜਾ ਵਿਚਾਰ ਲੈਣ, ਕਿਉਂਕਿ ਪੁਲਿਸ ਜਿਹੜੀ ਹੈ ਉਹ ਛੱਡੂਗੀ ਨਹੀਂ। ਤੇ ਆਪਾਂ ਪੂਰਾ ਮਨ ਬਣਾਇਆ ਕਿ ਵੀ ਹਰ ਇੱਕ ਬੰਦੇ ਨੂੰ, ਜਿਹੜਾ ਬੰਦਾ ਨਸ਼ਾ ਵੇਚ ਰਿਹਾ ਹੋਊਗਾ, ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਫੜਾਂਗੇ, ਉਹਨਾਂ ਦੇ ਘਰ ਜਾ ਕੇ ਫੜਾਂਗੇ, ਜਿੱਥੇ ਲੱਭਣਗੇ ਉੱਥੇ ਫੜਾਂਗੇ।
ਤੇ ਹਰ ਪ੍ਰਕਾਰ ਦੀ ਜਿਹੜੀ ਹੈ ਕਾਨੂੰਨ ਦੇ ਮੁਤਾਬਕ ਕਾਰਵਾਈ ਵੀ ਕਰਾਂਗੇ ਤੇ ਆਪਾਂ ਇਨਸ਼ੋਰ ਕਰਨਾ ਹੈ ਕਿ ਜਿਹੜਾ ਪਠਾਨਕੋਟ ਵਿੱਚ ਕਿਸੇ ਵੀ ਟਾਈਪ ਦਾ ਨਸ਼ੇ ਦੀ ਸਪਲਾਈ, ਨਸ਼ੇ ਦੀ ਸੇਲ ਜਾਂ ਕਿਸੇ ਵੀ ਨਸ਼ੇ ਨੂੰ ਲੈ ਕੇ ਵੰਡ ਜਿਹੜੀ ਹੈ ਉਹ ਨਾ ਹੋ ਸਕੇ। ਤੇ ਪੁਲਿਸ ਜਿਹੜੀ ਹੈ ਇਨਸ਼ੋਰ ਕਰੂਗੀ ਕਿ ਵੀ ਪਠਾਨਕੋਟ ਦੇ ਵਿੱਚ ਜਿਹੜਾ ਉਹ ਜਿਹੜੇ ਪੈਡਲਰਸ ਆ, ਉਹਨਾਂ ਦੇ ਖਿਲਾਫ ਇੱਕ ਐਗਜ਼ੈਂਪਲਰੀ ਆਪਾਂ ਐਕਸ਼ਨ ਕਰੀਏ।
ਸਰ, ਜਿਹੜੇ ਫੜੇ ਗਏ ਉਹਨਾਂ ਨੂੰ ਲਿਆਂਦਾ ਵੀ ਗਿਆ।
ਨੂੰ ਮਿਲਿਆ ਕਿ ਜਿਹੜੇ ਡਰੱਗ ਤਸਕਰੀ ਦੇ ਵਿੱਚ ਸੰਲਿਪਤ ਨੇ, ਉਹਨਾਂ ਦੀ ਪ੍ਰਾਪਰਟੀਜ਼ ਜਿਹੜੀ ਨੇ ਡਿਸਟਰੋਏ ਕੀਤੀਆਂ ਜਾ ਰਹੀਆਂ। ਕਿਆ ਪਠਾਨਕੋਟ ਦੇ ਵਿੱਚ ਕੋਈ ਇਦਾਂ ਪ੍ਰਪੋਜ਼ਲ ਹੈ?
ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੀ ਸੀ, ਆਪਾਂ ਬਿਲਕੁਲ ਇੱਥੇ ਕਾਰਵਾਈ ਕਰ ਰਹੇ ਹਾਂ। ਆਪਾਂ ਪ੍ਰਪੋਜ਼ਲ ਬਣਾ ਰਹੇ ਹਾਂ, ਸਾਡੇ ਕੋਲ ਬੰਦੇ ਆਇਡੈਂਟੀਫਾਈਡ ਆ ਕਿਹਨਾਂ ਕੋਲ ਜਿਹੜੀਆਂ ਪ੍ਰਾਪਰਟੀਆਂ ਇਸ ਤਰ੍ਹਾਂ ਦੀਆਂ, ਤੇ ਆਪਾਂ 101% ਉਹਨਾਂ ਦੇ ਅਗੇਂਸਟ ਕਾਰਵਾਈ ਕਰਾਂਗੇ। ਤੁਹਾਨੂੰ ਵੀ ਉੱਥੇ ਬੁਲਾਵਾਂਗੇ ਆਪਾਂ। ਇਸ ਤਰ੍ਹਾਂ ਲੁਕਾ ਛੁਪਾ ਕੇ ਕੋਈ ਕਾਰਵਾਈ ਨਹੀਂ ਹੋਊਗੀ, ਐਜ਼ ਪਰ ਲਾਅ ਹੀ ਕਰਾਂਗੇ ਆਪਾਂ। ਠੀਕ ਹੈ ਜੀ। ਤੇ ਇਹ 'ਚ ਆਪਾਂ ਨੂੰ ਤੁਹਾਨੂੰ ਕੋਈ ਵੀ ਕਿਸੇ ਪ੍ਰਕਾਰ ਦੀ ਘਬਰਾਉਣ ਦੀ ਲੋੜ ਨਹੀਂ, ਆਪਾਂ ਕਾਨੂੰਨ ਦੇ ਮੁਤਾਬਕ ਜਿਹੜੀ ਹੈ ਉਹ ਕਾਰਵਾਈ ਕਰਾਂਗੇ।
ਠੀਕ ਹੈ ਜੀ।